ਸਤਿ ਸ੍ਰੀ ਅਕਾਲ ਜੀ। ਵੀਡੀਓ ਜਿਹੜੀ ਹੈ ਭਖੜੇ ਤੇ ਬਣਾ ਰਿਹਾ ਹਾਂ ਅਤੇ ਭਖੜੇ ਦੇ ਕੀ ਕੀ ਫਾਇਦੇ ਹਨ, ਮੈਂ ਇਸ ਬਾਰੇ ਦੱਸਾਂਗਾ ਤੇ ਭਖੜਾ ਹੁੰਦਾ ਕਿੱਥੇ ਹੈ। ਦੇਖੋ, ਇਹ ਮੇਰੇ ਹੱਥ ਵਿੱਚ ਭਖੜਾ ਫੜਿਆ ਹੋਇਆ ਹੈ। ਤੁਸੀਂ ਦੇਖੋ, ਇਹ ਭਖੜਿਆ ਜਿਹੜਾ, ਇਹਦੇ ਕਿੰਨੇ ਕੰਡੇ ਹਨ ਨਾਲ ਇਹਦੇ, ਤੇ ਇਸ ਕਰਕੇ ਇਹ ਹੈਗਾ ਇਹਦਾ ਭਖੜੇ ਦਾ ਫਲ ਹੈ। ਤੇ ਬਾਕੀ ਇਸ ਤੋਂ ਇਲਾਵਾ ਮੇਰੇ ਕੋਲ ਇਹ ਭਖੜੇ ਦਾ ਪਾਊਡਰ ਹੈ। ਅਸੀਂ ਇਸ ਨੂੰ ਕਿਸ ਤਰ੍ਹਾਂ ਇਸਤੇਮਾਲ ਕਰਨਾ ਹੈ, ਮੈਂ ਦੱਸਣ ਦੀ ਕੋਸ਼ਿਸ਼ ਕਰਾਂਗਾ। ਜਿਹੜਾ ਭਖੜਾ ਹੈ, ਇਹਦਾ ਆਮ ਤੌਰ ਤੇ ਪਾਊਡਰ ਵੀ ਇਸਤੇਮਾਲ ਕੀਤਾ ਜਾਂਦਾ ਹੈ ਤੇ ਕਾੜਾ ਵੀ ਇਸਤੇਮਾਲ ਕੀਤਾ ਜਾਂਦਾ ਹੈ। ਜਿਨ੍ਹਾਂ ਨੂੰ ਆਮ ਤੌਰ ਤੇ ਪਿਸ਼ਾਬ ਦੀ ਪ੍ਰੋਬਲਮ ਹੁੰਦੀ ਹੈ, ਪਿਸ਼ਾਬ ਰੁਕ ਰੁਕ ਕੇ ਆਉਂਦਾ, ਪ੍ਰੋਸਟੇਟ ਹੋ ਜਾਂਦਾ, ਪਿਸ਼ਾਬ ਤੁਪਕਾ ਤੁਪਕਾ ਆਉਂਦਾ ਜਾਂ ਪਿਸ਼ਾਬ ਦੇ ਵਿੱਚ ਜਲਨ ਹੁੰਦੀ ਹੈ, ਤੇ ਸਾਨੂੰ ਕੀ ਕਰਨਾ ਚਾਹੀਦਾ ਹੈ? ਸਾਨੂੰ ਭਖੜੇ ਦਾ ਪਾਊਡਰ ਲੈ ਕੇ ਸੌ ਗ੍ਰਾਮ ਤੇ ਉਸ ਦੇ ਵਿੱਚ ਸਾਨੂੰ ਸ਼ਹਿਦ ਪਾਉਣਾ ਚਾਹੀਦਾ ਹੈ ਤੇ ਇਹਨਾਂ ਨੂੰ ਮਿਕਸ ਕਰਕੇ ਸਵੇਰ ਔਰ ਸ਼ਾਮ ਅੱਧਾ ਅੱਧਾ ਚਮਚਾ ਲਓ। ਅਤੇ ਇਸ ਤੋਂ ਇਲਾਵਾ ਤੁਸੀਂ ਪੁਨਰਵਾ, ਜੇ ਤੇ ਪਾਊਡਰ ਮਿਲ ਜਾਂਦਾ ਠੀਕ ਹੈ, ਨਹੀਂ ਤੇ ਪੁਨਰਵਾ ਦੀਆਂ ਗੋਲੀਆਂ ਖਾ ਲਓ। ਪੰਦਰਾਂ ਦਿਨਾਂ ਦੇ ਵਿੱਚ ਤੁਹਾਨੂੰ ਇਹਦਾ ਪੂਰੀ ਤਰ੍ਹਾਂ ਫਰਕ ਪੈ ਜਾਏਗਾ। ਦੂਸਰੀ ਗੱਲ, ਭਖੜਾ ਜਿਹੜਾ ਆਮ ਤੌਰ ਤੇ ਜੋ ਨਮਰਦ ਬੰਦੇ ਹੁੰਦੇ ਹਨ, ਪਾਵਰ ਘਟ ਜਾਂਦੀ ਹੈ, ਵੀਰਜ ਪਤਲਾ ਹੈ, ਉਹਨਾਂ ਦੇ ਲਈ ਇਹ ਸੋਨੇ ਤੇ ਸੁਹਾਗਾ ਹੈ ਅਤੇ ਉਹਨਾਂ ਨੂੰ ਇਹ ਆਮ ਤੌਰ ਤੇ ਇਹ ਜ਼ਰੂਰ ਖਾਣਾ ਚਾਹੀਦਾ ਹੈ। ਭਖੜਾ ਜਿਹੜਾ ਹੈ, ਇਹ ਜਿਹੜੇ ਰੰਗ ਜਿਹੜੀ ਆਮ ਤੌਰ ਤੇ ਬੰਜਰ ਜ਼ਮੀਨ ਹੈ, ਉੱਥੇ ਹੁੰਦਾ ਹੈ।
ਪਹਿਲਾਂ ਤੇ ਇਸ ਬਾਰੇ ਕੋਈ ਇੰਨਾ ਕੋਈ ਗਿਆਨ ਨਹੀਂ ਸੀ, ਲੇਕਿਨ ਅੱਜ ਕੱਲ੍ਹ ਭਖੜਾ ਲੱਭਣਾ ਬਹੁਤ ਮੁਸ਼ਕਲ ਹੋ ਗਿਆ ਹੈ ਅਤੇ ਇਹਦੇ ਬਹੁਤ ਜ਼ਿਆਦਾ ਫਾਇਦੇ ਹਨ। ਬਾਕੀ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਬਾਰ-ਬਾਰ ਪੱਥਰੀ ਬਣਦੀ ਹੈ, ਤੇ ਤੁਸੀਂ ਇਸ ਦਾ ਸੇਵਨ ਕਰਨਾ ਸ਼ੁਰੂ ਕਰ ਦਿਓ, ਤੁਹਾਡੀ ਬਾਰ-ਬਾਰ ਜਿਹੜੀ ਪੱਥਰੀ ਹੈ ਉਹ ਬਣਨੀ ਬੰਦ ਹੋ ਜਾਏਗੀ। ਤੇ ਅੰਦਰੂਨੀ ਕਮਜ਼ੋਰੀ ਵਾਸਤੇ ਅਸ਼ਵਗੰਧਾ, ਸਤਾਵਰੀ, ਗੋਖਰੂ ਪਾਊਡਰ ਤੇ ਧਾਗਾ ਮਿਸ਼ਰੀ, ਇਹਨਾਂ ਨੂੰ ਕੁੱਟ ਕੇ ਪਾਊਡਰ ਬਣਾ ਕੇ ਤੇ ਤੁਸੀਂ ਦੁੱਧ ਦੇ ਨਾਲ ਰੋਜ਼ਾਨਾ ਇੱਕ ਚਮਚਾ ਲਵੋ। ਕੁਛ ਹੀ ਦਿਨਾਂ ਦੇ ਵਿੱਚ ਤੁਹਾਡੀ ਅੰਦਰੂਨੀ ਕਮਜ਼ੋਰੀ ਜਿਹੜੀ ਆ ਉਹ ਠੀਕ ਹੋ ਜਾਏਗੀ। ਜਿਨ੍ਹਾਂ ਦਾ ਸਿਰ ਦਰਦ ਹੁੰਦਾ ਵਾ, ਉਹਨਾਂ ਨੂੰ ਇਹਦਾ ਸੇਵਨ ਕਰਨਾ ਚਾਹੀਦਾ ਪਾਊਡਰ ਦਾ ਜਾਂ ਇਹਦੇ ਕਾੜ੍ਹੇ ਦਾ। ਇੱਕ ਚਮਚਾ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਪਾਊਡਰ, ਤੇ ਜਦੋਂ ਅੱਧਾ ਰਹਿ ਜੇ ਉਹਦੇ ਵਿੱਚ ਧਾਗਾ ਮਿਸ਼ਰੀ ਪਾ ਲਓ ਤੇ ਉਹ ਲੈਣਾ ਸ਼ੁਰੂ ਕਰ ਦਿਓ। ਦੋ ਵਾਰੀ ਲੈ ਲਓ, ਤੁਹਾਡਾ ਸਿਰ ਦਰਦ ਠੀਕ ਹੋ ਜਾਏਗਾ। ਤੇ ਜਿਨ੍ਹਾਂ ਨੂੰ ਆਮ ਤੌਰ ਤੇ ਦਮੇ ਦੀ ਸ਼ਿਕਾਇਤ ਹੈ, ਖਾਂਸੀ ਬਹੁਤ ਆਉਂਦੀ ਹੈ, ਸਾਹ ਚੜ੍ਹਦਾ, ਉਹਨਾਂ ਨੂੰ ਇਹਦਾ ਸੇਵਨ ਕਾੜ੍ਹੇ ਦੇ ਰੂਪ ਵਿੱਚ ਜਾਂ ਸ਼ਹਿਦ ਮਿਕਸ ਕਰਕੇ ਲੈਣਾ ਚਾਹੀਦਾ। ਤੇ ਜਿਨ੍ਹਾਂ ਦੇ ਆਮ ਤੌਰ ਤੇ ਸੂਜਨ ਹੁੰਦੀ ਹੈ, ਪੈਰਾਂ 'ਚ ਸੋਜਸ਼ ਹੋ ਜਾਂਦੀ ਹੈ ਜਾਂ ਕਿਸੇ ਹੋਰ ਜਗ੍ਹਾ ਤੇ ਸੂਜਨ ਹੋ ਜਾਂਦੀ ਹੈ, ਤੇ ਤੁਸੀਂ ਇਹਦਾ ਸੇਵਨ ਕਰੋ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਿਡਨੀ ਦੀ ਪ੍ਰੋਬਲਮ ਹੈ, ਤੁਸੀਂ ਇਹਦਾ ਸੇਵਨ ਕਰੋ। ਤੇ ਇਹ ਮੇਥੀ ਦਾਣਾ ਪੁਨਰਵਾ ਦੇ ਨਾਲ ਤੁਸੀਂ ਲਓ, ਤੁਹਾਡਾ ਮਸਲਾ ਜਿਹੜਾ ਉਹ ਹੱਲ ਹੋ ਜਾਏਗਾ। ਜਿਨ੍ਹਾਂ ਦਾ ਬੀਪੀ ਠੀਕ ਨਹੀਂ ਰਹਿੰਦਾ, ਉੱਪਰ ਨੀਚੇ ਹੁੰਦਾ ਰਹਿੰਦਾ ਹੈ, ਉਹਨਾਂ ਲਈ ਇਹ ਬਹੁਤ ਵਧੀਆ ਕੁਦਰਤੀ ਦਵਾਈ ਹੈ। ਇਹ ਆਮ ਪੰਸਾਰੀ ਤੋਂ ਵੀ ਮਿਲ ਜਾਂਦੀ ਹੈ। ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਵਧੀਆ ਹੈ, ਕਿਉਂਕਿ ਇਹ 'ਚ ਕੋਈ ਕੈਮੀਕਲ ਤੇ ਹੁੰਦਾ ਨਹੀਂ, ਲੇਕਿਨ ਇਹ ਕਮਜ਼ੋਰੀ ਨਹੀਂ ਆਉਣ ਦੇਗੀ। ਸ਼ੂਗਰ ਦੇ ਮਰੀਜ਼ਾਂ ਨੂੰ ਇਹ ਖਾਣੀ ਚਾਹੀਦੀ ਹੈ। ਤੇ ਜਿਨ੍ਹਾਂ ਦਾ ਸਰੀਰ ਟੁੱਟਦਾ ਭੱਜਦਾ, ਉਹਨਾਂ ਨੂੰ ਵੀ ਇਸਦਾ ਫਾਇਦਾ ਲੈਣਾ ਚਾਹੀਦਾ ਹੈ।
ਜਿਨ੍ਹਾਂ ਦਾ ਭਾਰ ਜ਼ਿਆਦਾ ਹੈ, ਉਹਨਾਂ ਨੂੰ ਇਹਦਾ ਸੇਵਨ ਤਿੰਨ ਤੋਂ ਪੰਜ ਗ੍ਰਾਮ ਤੱਕ ਰੋਜ਼ਾਨਾ ਸੇਵਨ ਕਰੋ, ਇੱਕ ਮਹੀਨਾ ਤੁਹਾਡਾ ਭਾਰ ਜਿਹੜਾ ਉਹ ਵੀ ਘਟ ਜਾਏਗਾ। ਸਭ ਤੋਂ ਵੱਡਾ ਫਾਇਦਾ ਇਹਦਾ ਇਹ ਹੈ, ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ, ਲੱਕ ਦਰਦ, ਤੁਸੀਂ ਇਹਦਾ ਸੇਵਨ ਕਰਨਾ ਸ਼ੁਰੂ ਕਰ ਦਿਓ। ਤਸੀਰ ਇਹਦੀ ਗਰਮ ਹੈ, ਪਰ ਇਹਦੇ ਫਾਇਦੇ ਬਹੁਤ ਜ਼ਿਆਦਾ ਹਨ। ਜਿਨ੍ਹਾਂ ਭੈਣਾਂ ਨੂੰ ਬਾਰ-ਬਾਰ ਗਰਭਪਾਤ ਹੁੰਦਾ ਹੈ, ਉਹਨਾਂ ਨੂੰ ਇਹਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਜਿਨ੍ਹਾਂ ਦਾ ਵੀਰਜ ਆਮ ਤੌਰ ਤੇ ਪਤਲਾ ਹੈ, ਉਹਨਾਂ ਨੂੰ ਇਹਦਾ ਸੇਵਨ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਦੇ ਕਿੱਲ, ਮੁਹਾਸੇ, ਛਾਈਆਂ ਹਨ, ਉਹਨਾਂ ਨੂੰ ਇਸ ਦਾ ਸੇਵਨ ਜਿਹੜਾ ਗੁਲਾਬ ਜਲ, ਅਲਵੀਰਾ ਦੇ ਵਿੱਚ ਤੇ ਥੋੜ੍ਹੀ ਹਲਦੀ ਪਾ ਕੇ ਤੇ ਇਹ ਸਾਰਾ ਮਿਕਸ ਕਰਕੇ ਤੁਸੀਂ ਚਿਹਰੇ ਤੇ ਲਗਾਓ, ਠੀਕ ਹੋ ਜਾਏਗਾ। ਬਾਕੀ ਬਾਰ-ਬਾਰ ਟੱਟੀਆਂ ਲੱਗ ਜਾਂਦੀਆਂ ਹਨ, ਤੁਸੀਂ ਇਹਦਾ ਸੇਵਨ ਕਰਨਾ ਸ਼ੁਰੂ ਕਰ ਦਿਓ। ਸੌਂਫ, ਸੁੰਢ ਬਰਾਬਰ ਮਾਤਰਾ ਵਿੱਚ ਲੈਣੀ ਹੈ। ਸੌਂਫ, ਸੁੰਢ, ਜਾਮਨ ਦੀ ਗਿੜਕ ਤੇ ਭਖੜਾ, ਲੂਜ ਮੋਸ਼ਨ ਉਹਨਾਂ ਦੇ ਹਟ ਜਾਣਗੇ। ਬਾਕੀ ਇਸ ਤੋਂ ਇਲਾਵਾ ਅਗਰ ਜੇ ਤੁਸੀਂ ਰਾਤ ਨੂੰ ਇਸ ਨੂੰ ਭਿਉਂ ਦਿੰਦੇ ਹੋ, ਇਸਬਗੋਲ ਵਿੱਚ ਪਾ ਦਿੰਦੇ ਹੋ, ਸਵੇਰੇ ਲਓ, ਤੁਹਾਨੂੰ ਉਹਦਾ ਬਹੁਤ ਫਾਇਦਾ ਹੋਏਗਾ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਕਿਰਪਾ ਕਰਕੇ ਅੱਗੇ ਵੀ ਕਿਸੇ ਨੂੰ ਫਾਰਵਰਡ ਕਰ ਦਿਓ ਤਾਂ ਕਿ ਕਿਸੇ ਨੂੰ ਇਸ ਦਾ ਕੋਈ ਫਾਇਦਾ ਹੋ ਸਕਦਾ ਹੈ, ਤਾਂ ਬਹੁਤ ਚੰਗੀ ਗੱਲ ਹੈ। ਬਾਕੀ ਮੇਰੀ ਲਾਈਕ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।